ਪਰ ਭਾਈ ਸਾਹਿਬ ਦੇ ਕਵਿਤ ਜਿਹੜੇ ਲਿਖੇ ਆ, ਉਹਦੇ ਵਿੱਚ ਕਾਰਤਿਕ ਸੁਦ ਅਤੇ ਪੂਰਨਮਾਸੀ ਸਰਦ ਰੁੱਤ ਆਜ ਪ੍ਰੀਤਮ ਕੀ ਬਾਰੀ ਹੈ, ਇਹ ਭਾਈ ਸਾਹਿਬ ਨੂੰ ਕਵਿਤ ਸਵਈਆਂ 'ਚ ਗੁਰੂ ਸਾਹਿਬ ਦੇ ਕੱਤਕ ਦਾ ਜਨਮ ਭਾਈ ਗੁਰਦਾਸ ਜੀ ਨੇ ਮੰਨਿਆ।
ਮਿਟੀ ਧੁੰਦ ਜਗ ਚਾਨਣ ਹੋਆ।
ਜਿਹੜੀ ਪਾਪ ਦੀ ਧੁੰਦ ਸੀ, ਅਵਿਦਿਆ ਦੀ ਧੁੰਦ ਸੀ, ਜ਼ੁਲਮ ਦੀ ਧੁੰਦ ਸੀ, ਸਾਰੀ ਮਿਟ ਗਈ। ਜਗ 'ਚ ਗਿਆਨ ਦਾ ਚਾਨਣ ਪ੍ਰਕਾਸ਼ ਹੋ ਗਿਆ ਸਤਿਗੁਰਾਂ ਦੀ ਕਿਰਪਾ ਕਰਕੇ।
ਜਿਉ ਕਰ ਸੂਰਜ ਨਿਕਲਿਆ,
ਜਿਸ ਪ੍ਰਕਾਰ ਸੂਰਜ ਦੇ ਨਿਕਲਣੇ ਕਰਕੇ
ਤਾਰੇ ਛਪੇ ਅੰਧੇਰ ਪਲੋਆ।
ਤਾਰੇ ਛਪ ਜਾਂਦੇ, ਉਹ ਪਖੰਡ ਆਦਿਕ ਤਾਰੇ ਛਪ ਗਏ, ਅੰਧੇਰਾ ਭਰਮ ਦਾ ਸਭ ਪਲੋ ਗਿਆ, ਪਲਾ ਗਿਆ, ਚਲਿਆ ਗਿਆ।
ਸਿੰਘ ਬੁਕੇ ਮਿਰਗਾਵਲੀ,
ਜਿਵੇਂ ਸ਼ੇਰ ਜਦੋਂ ਗੱਜੇ ਬਣ ਦੇ ਅੰਦਰ, ਉਸ ਵੇਲੇ ਮਿਰਗਾਂ ਦੀ ਆਵਲੀ ਜਿਹੜੀ ਪੰਕਤੀ ਆ
ਭੰਨੀ ਜਾਏ ਨਾ ਧੀਰ ਧਰੋਆ।
ਉਹ ਭੱਜ ਜਾਂਦੀ ਹੈ, ਧੀਰਜ ਨਹੀਂ ਧਾਰਦੀ ਸ਼ੇਰ ਦੇ ਬੁੱਕਣ ਤੋਂ। ਐ ਗੁਰੂ ਨਾਨਕ ਸਾਹਿਬ ਦੇ ਗੱਜਣ ਤੋਂ ਜਿੰਨੇ ਪਖੰਡੀ ਹਰਨਾਂ ਦੀ ਨਿਆਈ ਸੀ ਪੰਕਤੀਆਂ ਬਣੀਆਂ, ਸਭ ਭੱਜ ਗਏ ਜਿੰਨੇ ਸਨ, ਕਿਸੇ ਨੂੰ ਧੀਰਜ ਨਾ ਧਾਰੀ।
ਜਿੱਥੇ ਬਾਬਾ ਪੈਰ ਧਰੇ,
ਜਿੱਥੇ ਜਿੱਥੇ ਸਤਿਗੁਰੂ ਨਾਨਕ ਦੇਵ ਜੀ ਨੇ ਚਰਨ ਰੱਖੇ,
ਪੂਜਾ ਆਸਣ ਥਾਪਣ ਸੋਆ।
ਉਹ ਸਾਰਾ ਪੂਜਾ ਮਹਾਰਾਜ ਸਾਹਿਬ ਦੀ ਹੋ ਗਈ। ਸਾਰੇ ਆਸਣ ਸਤਿਗੁਰਾਂ ਦੇ ਪੂਜਾ ਆਸਣ, ਉਹਨਾਂ ਥਾਂ 'ਚ ਪੂਜਾ ਸਤਿਗੁਰਾਂ ਦੀ ਹੋਣ ਲੱਗ ਗਈ।
ਥਾਪਣ ਸੋਆ।
ਉਹਨਾਂ ਆਸਣਾਂ ਨੂੰ ਸੋਭਾ ਸਾਰੇ ਕਰਨ ਲੱਗ ਗਏ। ਜਿੱਥੇ ਜਾਵੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ, ਗੁਰਸਿੱਖੀ ਸੋ ਥਾਨ ਭਾਲਿਆ ਲੈ ਧੂੜ ਮੁਖ ਲਾਵਾ।
ਪੂਜਾ ਆਸਣ ਥਾਪਣ ਸੋਆ।
ਉਹਨਾਂ ਥਾਂ 'ਚ ਪੂਜਾ ਨਾਮ ਦੀ, ਉਹਨਾਂ ਆਸਣਾਂ ਨੂੰ ਗੁਰਦੁਆਰੇ ਸਾਹਿਬ ਬਣਾ ਕੇ ਥਾਪਣਾ ਕੀਤਾ। ਸੋ ਉਹਨਾਂ ਦੇ ਤਾਈਂ
ਸਿੱਧ ਆਸਣ ਸਭ ਜਗਤ ਦੇ,
ਜਿੰਨੇ ਸਿੱਧ ਆਸਣ ਸੀ ਜੱਗ ਦੇ ਅੰਦਰ,
ਨਾਨਕ ਆਦ ਮਤੇ ਜੇ ਕੋਆ।
ਜਿਵੇਂ ਗੋਰਖ ਮਤਾ ਮਿਟਾਏ ਕੇ ਨਾਨਕ ਮਤਾ ਰਖਾਇਆ। ਇੱਥੇ ਗੋਰਖ ਮਤਾ ਸੀ ਨਾ, ਪਹਿਲਾਂ ਸਿੱਧਾਂ ਦੀ ਜਗ੍ਹਾ ਸੀ। ਇੱਥੇ ਚਰਚਾ ਕੀਤੀ ਸੀ ਸਿੱਧਾਂ ਨੇ। ਸਿੱਧ ਕਹਿੰਦੇ ਸਾਡੀ ਜਗ੍ਹਾ ਹੈ, ਧਰਤੀਏ ਬੋਲ। ਇੱਕ ਮੁੰਡਾ ਉਹਨਾਂ ਨੇ ਟੋਆ ਪੱਟ ਕੇ ਵਿੱਚ ਉੱਤੇ ਕੱਖਾਂ ਦੀ ਛੱਤ ਪਾ ਕੇ ਬਿਠਾ ਦਿੱਤਾ ਸੀ ਸਿੱਧਾਂ ਨੇ। ਕਹਿਣ ਕਿ ਧਰਤੀ ਸਿੱਧਾਂ ਦੀ ਹੈ, ਮੈਂ ਉਹ ਬੋਲੇ ਮੁੰਡਾ ਵਿੱਚੋਂ। ਜੋ ਦੋ ਵਾਰੀ ਬੋਲਿਆ, ਤੀਜੀ ਵਾਰ ਮਹਾਰਾਜ ਕਹਿੰਦੇ ਜੀ ਬੋਲਣ ਜੋਗਾ ਰਿਹਾ ਬੱਚਾ, ਉਹ ਮਰ ਗਿਆ ਵਿੱਚ ਹੀ। ਫਿਰ ਸਿੱਧਾਂ ਨੇ ਕੱਢਿਆ ਤੇ ਉਹਨਾਂ ਦਾ ਛਲ ਪਤਾ ਲੱਗ ਗਿਆ। ਇਹ ਨਾਨਕ ਮਤੇ ਦੀ ਗੱਲ ਹੈ, ਉਹ ਜਗ੍ਹਾ ਅਜੇ ਬਣੀ ਹੋਈ ਹੈ ਯਾਦਗਾਰ। ਉਸ ਵੇਲੇ ਫਿਰ ਸਿੱਧਾਂ ਨੂੰ ਸ਼ਰਨ ਪਏ ਮਹਾਰਾਜ, ਮਹਾਰਾਜ ਕਿਹਾ ਚੰਗਾ, ਇਹ ਖੜਾਉ ਚਰਨਾਂ ਦੀ ਲਾ ਕੇ ਜਿਉਂਦਾ ਕਰਤਾ ਸੀ। ਇਸ ਪ੍ਰਕਾਰ
ਨਾਨਕ ਆਦ ਮਤੇ ਜੇ ਕੋਆ।
ਇਉਂ ਨਾਨਕ ਮਤਾ ਆਦਿਕ ਜਿਹੜੇ ਸਨ ਉਹ ਸਿੱਧਾਂ ਦੇ ਥਾਂ ਸੀ ਸਾਰੇ। ਨਾਨਕ ਗੋਰਖ ਮਤਾ ਮਿਟਾਏ ਕੇ ਨਾਨਕ ਮਤਾ ਰਖਾਇਆ।
ਘਰ ਘਰ ਅੰਦਰ ਧਰਮਸਾਲ,
ਇਉਂ ਘਰਾਂ ਘਰਾਂ 'ਚ, ਸਾਰਿਆਂ ਥਾਵਾਂ 'ਚ, ਸ਼ਹਿਰਾਂ ਸ਼ਹਿਰਾਂ 'ਚ, ਨਗਰਾਂ ਨਗਰਾਂ 'ਚ ਧਾਰਮਿਕ ਸਥਾਨ ਬਣ ਗਏ।
ਹੋਵੈ Kirtan ਸਦਾ ਵਿਸੋਆ।
ਇਹ ਸਦਾ ਵਸਾ ਵਸਾ ਕੇ Kirtan ਹੁੰਦਾ ਹੈ। ਵਸੋਆ ਸਦਾ ਵਿਸਾਖੀ ਸਾਧ ਦੀ ਅੱਠੇ ਪਹਿਰ ਬਸੰਤ, ਸਦਾ ਦੀਵਾਲੀ ਸਾਧ ਦੀ ਅੱਠੇ ਪਹਿਰ ਬਸੰਤ। ਇਉਂ ਵਿਸਾਖੇ ਦੇ ਜੋੜ ਮੇਲੇ ਹੁੰਦੇ ਆ, ਸਦਾ ਵਸਾ ਵਸਾ ਕੇ Kirtan ਹੁੰਦਾ ਹੈ।
ਬਾਬੇ ਤਾਰੇ ਚਾਰ ਚੱਕ,
ਇਉਂ ਬਾਬਾ ਜੀ ਨੇ ਚੌਹਾਂ ਚੱਕਾਂ ਦੇ ਜੀਆਂ ਦੀ ਕਲਿਆਣ ਕੀਤੀ, ਉੱਤਰ ਦੱਖਣ ਪੂਰਬ ਪੱਛਮ।
ਨੌ ਖੰਡ ਪਿਰਥਮੀ ਸੱਚਾ ਢੋਆ।
ਜਿੰਨੀ ਨਵਾਂ ਖੰਡਾਂ ਦੀ ਪ੍ਰਿਥਵੀ ਸੱਚਾ ਢੋਆ ਆਸਰਾ ਦਿੱਤਾ।
ਗੁਰਮੁਖ ਕਲ ਵਿੱਚ ਪ੍ਰਗਟ ਹੋਆ।
ਸਤਿਗੁਰੂ ਜੋ ਗੁਰੂ ਮੁਖੀ ਹੈ, ਕਲਯੁਗ ਵਿੱਚੋਂ ਪ੍ਰਗਟ ਹੋਏ ਹੈ। ਇਸ ਦੇ ਉੱਤੇ ਸਾਧ ਸੰਗਤ ਜੀ ਸੰਵਾਦ ਕਰਦੇ ਕਈ ਕਿ ਗੁਰੂ ਸਾਹਿਬ ਜੀ ਨੇ ਵਿਸਾਖੀ ਨੂੰ ਜਨਮ ਧਾਰਿਆ ਹੈ, ਪਰ ਭਾਈ ਸਾਹਿਬ ਦੇ ਕਵਿਤ ਜਿਹੜੇ ਲਿਖੇ ਆ ਉਹਦੇ ਵਿੱਚ ਕਾਰਤਿਕ ਸੁਦ ਅਤੇ ਪੂਰਨਮਾਸੀ ਸਰਦ ਰੁੱਤ ਆਜ ਪ੍ਰੀਤਮ ਕੀ ਬਾਰੀ ਹੈ। ਇਹ ਭਾਈ ਸਾਹਿਬ ਨੇ ਕਵਿਤ ਸਵਈਆਂ 'ਚ ਗੁਰੂ ਸਾਹਿਬ ਦੇ ਕੱਤਕ ਦਾ ਜਨਮ ਭਾਈ ਗੁਰਦਾਸ ਜੀ ਨੇ ਮੰਨਿਆ ਹੈ। ਤੇ ਇੱਥੇ ਵਸੋਆ ਵਿਸਾਖੀ ਦਾ ਵਾਚਕ ਹੈ, Kirtan ਵਸਾ ਕੇ ਇਹਦੇ ਤੋਂ ਵਿਸਾਖੀ ਦਾ ਜਨਮ ਕਈਆਂ ਪ੍ਰੇਮੀਆਂ ਨੇ ਕਥਨ ਕੀਤਾ ਹੈ। ਸੋ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦਾ ਸਦਾ ਅਵਿਨਾਸ਼ੀ ਸਰੂਪ ਹੈ, ਉਹਨਾਂ ਦੇ ਤਾਂ ਸਾਰੇ ਪੁਰਬ ਹਨ। ਵਿਸਾਖੀ 'ਚ ਖਾਲਸੇ ਦਾ ਜਨਮ ਹੈ, ਇਹ ਕਹਿੰਦੇ ਪਹਿਲਾਂ ਗੁਰੂ ਨਾਨਕ ਸਾਹਿਬ ਦਾ ਜਨਮ ਹੋਇਆ ਹੈ, ਇਸ ਕਰਕੇ ਵਿਸਾਖੀ ਦਾ ਜਨਮ ਗੁਰੂ ਨਾਨਕ ਸਾਹਿਬ ਦਾ ਹੈ। ਪਰ ਭਾਈ ਸਾਹਿਬ ਦੀ ਲਿਖਤ ਅਨੁਸਾਰ ਇਸ ਵਸੋਏ ਤੋਂ ਵਿਸਾਖੀ ਮੰਨ ਲਿਆ, ਵਸਾ ਵਸਾ ਕੇ Kirtan ਹੁੰਦਾ ਹੈ।
ਬਾਬੇ ਤਾਰੇ ਚਾਰ ਚੱਕ,
ਸਤਿਗੁਰੂ ਸਾਹਿਬ ਜੀ ਨੇ ਚੌਹਾਂ ਚੱਕਾਂ ਦੇ ਜੀ ਧਾਰ ਦਿੱਤੇ,
ਨੌ ਖੰਡ ਪਿਰਥਮੀ ਸੱਚਾ ਢੋਆ।
ਨਵਾਂ ਖੰਡਾਂ ਦੀ ਪ੍ਰਿਥਵੀ ਨੂੰ ਸੱਚਾ ਢੋਆ ਆਸਰਾ ਮਲਾਪ ਦਿੱਤਾ ਵਾਹਿਗੁਰੂ ਦਾ।
ਗੁਰਮੁਖ ਕਲ ਵਿੱਚ ਪ੍ਰਗਟ ਹੋਆ।
ਇਸ ਪ੍ਰਕਾਰ ਮੁਖੀ ਸਤਿਗੁਰੂ ਨਾਨਕ ਦੇਵ ਜੀ ਕਲਯੁਗ ਦੇ ਵਿੱਚ ਪ੍ਰਗਟ ਹੋਏ ਜੀਆਂ ਦੀ ਕਲਿਆਣ ਕਰਨ ਵਾਸਤੇ।
ਬਾਬੇ ਤਾਰੇ ਚਾਰ ਚੱਕ, ਨੌ ਖੰਡ ਪਿਰਥਮੀ ਸੱਚਾ ਢੋਆ। ਗੁਰਮੁਖ ਕਲ ਵਿੱਚ ਪ੍ਰਗਟ ਹੋਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।